ਫਿਲਹਾਲ ਸਰ।
ਹਾਂਜੀ, ਕਿਹੜੇ ਪਿੰਡ ਤੋਂ ਆ ਜੀ ਆਪਾਂ?
Son of Puran Chand, BPO Sarhali, tehsil Phillaur, district Jalandhar ਜੀ।
ਅੱਜ ਇੱਕ ਪ੍ਰੈਸ ਕਾਨਫਰੰਸ ਕਰ ਰਹੇ ਹਾਂ, ਕਿਸ ਮਾਮਲੇ ਵਿੱਚ ਪ੍ਰੈਸ ਕਾਨਫਰੰਸ ਕਰ ਰਹੇ ਹੋ ਤੁਸੀਂ?
ਸਰ, ਮੇਰੀ ਫਗਵਾੜਾ ਦੇ ਰੈਸਟ ਹਾਊਸ ਤੋਂ ਜੇਸੀਬੀ ਸੀ ਜੇ, ਉਹ ਚੋਰੀ ਹੋ ਗਈ ਸੀ ਇੱਥੋਂ ਜੀ, ਜਿਹਦਾ FIR number ਹੈਗਾ ਜੀ 217, ਮਿਤੀ 27/9/24 ਨੂੰ ਹੋਈ ਸੀ ਤੇ ਜੇਸੀਬੀ ਦਾ ਨੰਬਰ ਸੀਗਾ ਜੀ PBZ 1185 ਜੀ। ਇਹ ਸਰ ਇੱਥੋਂ ਮਿਤੀ 24/9/24 ਨੂੰ ਇੱਥੇ ਖੜੀ ਕੀਤੀ ਸੀ ਸ਼ਾਮ ਨੂੰ, ਪਰ ਸਵੇਰ ਨੂੰ ਜਦੋਂ ਸਵੇਰ ਨੂੰ ਵੀ ਖੜੀ ਸੀ ਤੇ ਸਵੇਰੇ ਤੋਂ ਬਾਅਦ ਜਾਂ ਸ਼ਾਮ ਨੂੰ ਮੈਂ ਆ ਕੇ ਇੱਥੇ 25/9/24 ਨੂੰ ਦੇਖਿਆ ਤੇ ਇੱਥੇ ਜੇਸੀਬੀ ਨਹੀਂ ਸੀਗੀ ਤੇ ਖੜੀ ਇੱਥੇ ਰੈਸਟ ਹਾਊਸ,
ਖੜੀ ਕਿਹੜੀ ਜਗ੍ਹਾ ਤੇ ਸੀ? ਭਾਈ ਇੱਧਰ ਦੇਖ।
ਹਾਂਜੀ।
ਰੈਸਟ ਹਾਊਸ ਫਗਵਾੜਾ ਇੱਥੇ ਖੜੀ ਸੀਗੀ ਜੀ।
ਕੀ ਕਦੋਂ ਮਤਲਬ ਇੱਥੇ ਖੜੀ ਸੀ, ਕੀ ਇੱਥੇ ਖੜੀ ਕਰਨ ਕੋਈ ਜਗ੍ਹਾ ਬਣਾਈ ਸੀ ਜਾਂ ਕਿੱਦਾਂ ਚਲਾਉਂਦੇ ਸੀ ਜਾਂ ਖਰਾਬ ਹੋਈ ਸੀ ਇਦਾਂ?
ਨਹੀਂ ਨਹੀਂ ਸਰ, ਚਲਾਉਂਦੇ ਸੀ। ਮੇਰੇ ਕੋਲ ਇੱਥੇ ਨਾ PWD ਦੇ ਕੰਮ ਮੈਨੂੰ ਅਲਾਟ ਹੋਏ ਸੀਗੇ, ਜਿੱਦਾਂ ਮਿਊਨਿਸਪਲ ਕਾਰਪੋਰੇਸ਼ਨ ਹੈ, ਅਸੀਂ SDM ਦਫ਼ਤਰ ਤੇ 8 ਕੰਮ ਸੀਗੇ ਉਹਨਾਂ ਉੱਥੇ ਮੈਂ ਇਹਨਾਂ ਦੇ ਕੰਮ ਕਰਦਾ ਸੀ ਤੇ ਉਹਦੇ ਜਦੋਂ ਉੱਥੋਂ ਲੋੜ ਵਰਤ ਕੇ ਤਾਂ ਇੱਥੇ ਖੜੀ ਕਰ ਦਿੰਦੀ ਸੀ ਜਦੋਂ ਜਦੋਂ ਇੱਥੇ ਨੇੜੇ ਹੁੰਦੀ ਸੀ।
ਅੱਛਾ ਜੀ। ਅੱਛਾ ਜੀ। ਤੁਹਾਨੂੰ ਕਦੋਂ ਪਤਾ ਲੱਗਿਆ ਵੀ ਚੋਰੀ ਹੋ ਗਈ ਹੈ ਉਹ?
25/9/24 ਨੂੰ ਸ਼ਾਮ ਨੂੰ ਜੀ, 5 ਵਜੇ।
ਤੇ ਇਸ ਮਾਮਲੇ ਫਿਰ ਤੁਸੀਂ ਕੋਈ ਪੁਲਿਸ ਵਗੈਰਾ ਕੰਪਲੇਂਟ ਕੀਤੀ ਕੋਈ?
ਪੁਲਿਸ ਕੋਲ ਗਏ ਜੀ ਸ਼ਾਮ ਨੂੰ ਤੇ ਉਹਨਾਂ ਨੇ ਫਿਰ 27 ਨੂੰ ਜਾ ਕੇ FIR ਕੀਤੀ ਦਰਜ, ਜਿਹਦਾ ਨੰਬਰ ਹੈਗਾ ਜੀ 217, 27/9/24 ਜੀ।
ਹੂੰ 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 ਹੂੰ
ਜਿਹੜੇ ਵਿਅਕਤੀ ਨੇ ਚੋਰੀ ਕੀਤੀ, ਕੋਈ ਨਾਮ ਵਗੈਰਾ ਹੈ ਉਸ?
ਨਾਂ ਸਰ ਉਹ ਮਨੀ ਹੈਗਾ ਜੀ, ਮਨੀ ਸੀਗਾ ਉਹਦਾ ਨਾਂ।
ਹੂੰ। ਕਿੱਥੇ ਦਾ ਰਹਿਣ ਵਾਲਾ ਸਰ?
ਤੇ ਜਲੰਧਰ ਦਾ ਹੈਗਾ ਜੀ, ਕੱਚਾ ਨਾਂ ਉਹਦਾ ਮਨੀ ਆ ਤੇ ਉਹ ਜਲੰਧਰ ਦਾ ਰਹਿਣ ਵਾਲਾ ਜੀ।
ਹਾਂਜੀ।
ਉਹਦਾ
ਕਿੰਨਾ ਚਿਰ ਹੋ ਗਿਆ ਇਸ ਗੱਲ ਨੂੰ ਹੁਣ ਸਾਰੇ ਸਾਰੇ ਮਾਮਲੇ ਨੂੰ?
ਤੇ 25/9 ਨੂੰ ਸਾਲ ਹੋ ਜਾਣਾ ਜੀ। ਇਸ
ਸਾਲ ਹੋ ਗਿਆ। ਤੇ ਅੱਜ ਮੇਨ ਮਕਸਦ ਕੀ ਹੈ ਆਪਣਾ ਪ੍ਰੈਸ ਕਾਨਫਰੰਸ ਕਰਨ ਦਾ?
ਪ੍ਰੈਸ ਕਾਨਫਰੰਸ ਕਰਨ ਦਾ ਮੇਨ ਮਕਸਦ ਮੇਰਾ ਇਹ ਆ ਜੀ ਕਿ ਪੁਲਿਸ ਨੂੰ ਨਾ ਤੇ ਅੱਜ ਤੱਕ ਕੋਈ ਕੈਮਰਾ ਖੰਗਾਲਿਆ, ਨਾ ਹੀ ਅੱਜ ਤੱਕ ਕੋਈ ਡੰਪ ਚੱਕਿਆ, ਨਾ ਹੀ ਕੋਈ ਮੇਰੇ, ਤੁਸੀਂ ਦੇਖ ਲਓ ਵੀ 15 ਤੋਂ 20 ਲੱਖ ਦੀ ਮੇਰੀ ਚੀਜ਼ ਹੈਗੀ ਆ, ਜਿਹਦਾ ਕੋਈ ਮਤਲਬ ਮੇਰੀ ਕੋਈ ਰਿਕਵਰੀ ਨਹੀਂ ਹੋਈ।
ਹੂੰ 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 ਹੂੰ
ਤੇ ਜਦੋਂ ਵੀ ਜਾਂਦਾ ਮੈਂ ਸੀਨੀਅਰ ਅਫਸਰਾਂ ਨੂੰ ਮਿਲਿਆ ਇਸ ਸੰਬੰਧ ਵਿੱਚ, ਸਾਰਿਆਂ ਕੋਲ ਜਾ ਕੇ ਰਿਕੁਐਸਟ, ਮੈਂ SP ਸਾਹਿਬ ਦੇ ਵੀ ਗਿਆ, ਮੈਂ DSP ਸਾਹਿਬ ਕੋਲ ਵੀ ਗਿਆ, SHO ਸਾਹਿਬ ਕੋਲ ਪਤਾ ਨਹੀਂ ਮੈਂ ਕਿੰਨੇ ਕੁ ਵਾਰੀ ਗੇੜੇ ਮਾਰ ਲਿਆ, ਪਰ ਮੇਰੇ ਪੱਲੇ ਕੁਛ ਨਹੀਂ ਪਿਆ। ਹੁਣ ਅਖੀਰ ਮੈਨੂੰ 2 ਕੁ ਦਿਨ ਪਹਿਲਾਂ SHO ਸਾਹਿਬ ਨੂੰ ਮੈਂ ਬੇਨਤੀ ਕੀਤੀ, ਉਹ ਕਹਿੰਦੇ ਜੀ ਕੋਰਟ ਵਿੱਚ ਜਾ ਕੇ ਤੁਹਾਨੂੰ ਮਿਲ ਜਾਊਗੀ। ਪਰ ਤੁਸੀਂ ਦੱਸੋ ਵੀ ਮੈਂ ਏਡੀ ਵੱਡੀ ਚੀਜ਼ ਵਾ, ਜੇ 15-20 ਲੱਖ ਦੀ ਚੀਜ਼ ਦਾ ਕੋਈ ਅੱਜ ਤੱਕ ਨਹੀਂ ਮਿਲੀ, ਤਾਂ ਦੱਸੋ ਕਿ ਕਿਹਦੇ ਕੋਲ ਮੈਂ ਜਾ ਕੇ ਆਪਣੇ ਇਨਸਾਫ ਦੀ ਮੰਗ ਕਰਾਂ?
ਤੇ ਕੀ ਮੰਗ ਰੱਖਦੇ ਆਪਾਂ?
ਇਹ ਸਰ ਮੈਨੂੰ ਤਾਂ ਇਹ ਹੈ ਜੀ ਪੁਲਿਸ ਨੂੰ ਇਹ ਦੂਸਰੀ ਪੂਰੀ ਕਾਰਵਾਈ ਕਰਨੀ ਚਾਹੀਦੀ ਹੈ, ਮੇਰੀ ਚੀਜ਼ ਜਾਂ ਲੱਭ ਕੇ ਦੇਣੀ ਚਾਹੀਦੀ ਹੈ, ਜਦ ਕਿ ਪ੍ਰਸ਼ਾਸਨ ਨੂੰ ਇਹਦੇ ਵਿੱਚ ਪੂਰੀ ਸਪੋਰਟ ਕਰਨੀ ਚਾਹੀਦੀ ਆ।
ਇੱਕ ਸਾਲ ਦਾ ਸਮਾਂ ਹੋ ਗਿਆ, ਤੁਸੀਂ ਇਹਦੇ ਸਾਲ ਦੇ ਵਿੱਚ ਵਿੱਚ ਕਿਤੇ ਕੋਰਟ ਦਾ ਸਹਾਰਾ ਲਿਆ, ਤੁਸੀਂ ਕੋਈ ਵਕੀਲ ਆਪਣਾ ਕੀਤਾ?
ਨਹੀਂ, ਕੋਰਟ ਦਾ ਸਾਰਾ ਤਾਂ ਜਦੋਂ ਜਦੋਂ ਕੋਰਟ ਤੋਂ ਟੂ ਕੋਰਟ ਕੇਸ ਹੋਣਾ ਆ, ਫਿਰ ਕੋਰਟ 'ਚ ਕੇਸ ਚੱਲਣਾ, ਉਦੋਂ ਮਤਲਬ ਜਾ ਕੇ ਹਜੇ ਤਾਂ ਪੇਸ਼ ਇਹਨਾਂ ਕੋਲ ਮੈਨੂੰ ਸ਼ੱਕ ਵਾ।
ਤੁਸੀਂ ਕਹਿੰਦੇ ਪਏ ਆ ਕਿ ਮਨੀ ਕਰਕੇ ਕੋਈ ਆ ਜਿਹਨੇ ਇਹ ਕੀਤੀ ਆ।
ਹਾਂਜੀ।
ਤੁਹਾਨੂੰ ਕਿੱਦਾਂ ਪਤਾ ਲੱਗਾ? ਤੁਸੀਂ ਜਾਂਚ ਕੀਤੀ ਜਾਂ ਪੁਲਿਸ ਨੇ ਜਾਂਚ ਕੀਤੀ ਜਾਂ ਤੁਹਾਨੂੰ ਕਿਤੇ ਕਿਵੇਂ ਪਤਾ ਲੱਗਾ ਕਿ ਉਸੇ ਬੰਦੇ ਨੇ ਤੁਹਾਡੀ ਜੇਸੀਬੀ ਚੱਕੀ ਹੈ?
ਸਰ, ਮਨੀ ਕੋ ਅਸੀਂ ਜਿਹੜਾ ਮਨੀ ਜਿੱਦਣ ਤੋਂ ਚੀਜ਼ ਮੇਰੀ ਜੇਸੀਬੀ ਗਈ ਆ, ਉਦੋਂ ਤੋਂ ਉਹ ਘਰੋਂ ਗਾਇਬ ਰਿਹਾ, ਤੇ ਜਦੋਂ ਉਹਨੂੰ ਬਾਰ-ਬਾਰ ਫੋਨ, ਉਹਨੇ ਫੋਨ ਵੀ ਆਪਣਾ ਬੰਦ ਕਰ ਲਿਆ, ਜਦ ਕਿ ਮੇਰਾ ਆਪਰੇਟਰ ਸੀਗਾ, ਮੇਰਾ ਕੋਈ ਚਲਾਉਂਦਾ ਸੀ।
ਪੁਲਿਸ ਨੇ ਜੇ ਪਰਚਾ ਦਰਜ ਕੀਤਾ, ਉਹਦੇ ਵਿੱਚ ਮਨੀ ਦਾ ਨਾਂ ਲਿਖਿਆ?
ਹਾਂਜੀ, ਮਨੀ ਦਾ ਨਾਂ ਲਿਖਿਆ।
ਤੇ ਪੁਲਿਸ ਨੇ ਉਹਨੂੰ ਗ੍ਰਿਫਤਾਰ ਨਹੀਂ ਕੀਤਾ?
ਗ੍ਰਿਫਤਾਰ ਕੀਤਾ ਜੀ।
ਫਿਰ ਪੁਲਿਸ
ਫਿਰ ਆਪਾਂ ਕੀ ਮੰਗਦੇ ਜੀ?
ਗ੍ਰਿਫਤਾਰੀ ਕਰਨ ਤੋਂ ਬਾਅਦ ਉਹਦੀ ਮਤਲਬ ਕੋਈ ਵੀ ਜਿਹੜੀ ਰਿਕਵਰੀ ਨਹੀਂ ਕਰਕੇ ਦਿੱਤੀ ਮੈਨੂੰ ਕੋਈ ਵੀ।
ਰਿਕਵਰੀ ਨਹੀਂ ਹੋਈ ਤੇ ਮਨੀ ਇਸ ਲਈ ਕਿੱਥੇ ਪੁਲਿਸ ਨੇ ਬਾਅਦ ਜ਼ਮਾਨਤ ਤੇ ਛੱਡੇ, ਜ਼ਮਾਨਤ ਤੇ ਆ ਕਿ ਉਹ ਵੈਸੇ ਹੀ ਅੰਦਰ ਹੀ ਹੈ?
ਲੱਗਦਾ ਕਿ ਜ਼ਮਾਨਤ ਹੋ ਗਈ ਹੈ ਮੈਨੂੰ।
ਤੁਸੀਂ ਹੁਣ ਪਿੱਛੇ ਕਿਹਾ ਸੀਗਾ ਕਿ ਪੁਲਿਸ ਵਾਲੇ ਕਹਿੰਦੇ ਕੋਰਟ 'ਚੋਂ ਮਸ਼ੀਨ ਲੈ ਲਿਓ, ਇਹ ਮਸ਼ੀਨ ਮਿਲ ਗਈ ਪੁਲਿਸ ਵਾਲਿਆਂ ਨੂੰ ਜਿਹੜੇ ਉਹਨਾਂ ਨੇ ਕਿਹਾ ਕੋਰਟ 'ਚੋਂ ਲੈ ਲਿਓ?
ਨਹੀਂ, ਇਦਾਂ ਕਹਿੰਦੇ ਸੀ ਕੋਰਟ ਦਵਾ ਦਊਗੀ।
ਨਹੀਂ, ਕੋਰਟ ਕਿੱਦਾਂ ਦਵਾਓ? ਕੋਰਟ ਤਾਂ ਤਾਂ ਹੀ ਦਵਾਓਗੇ ਜੇ ਉਹਨਾਂ ਨੂੰ ਬਰਾਮਦ ਹੋਈ ਹੋ, ਤੁਹਾਨੂੰ 100 ਰੁਪਏ ਦੇਣੀ ਪੈਣੀ।
ਇਹ ਹੁਣ ਇਹ ਤਾਂ ਇਹ ਨਹੀਂ ਹਜੇ ਉਹ ਕੁਝ ਉੱਦਾਂ ਹੀ ਕਹਿੰਦੇ ਜੀ, ਮਤਲਬ ਪੱਲੇ ਕੁਝ ਨਹੀਂ ਪਾਇਆ ਅੱਜ ਤੱਕ।
ਤੁਹਾਡੀ ਜੇਸੀਬੀ ਪੁਲਿਸ ਕੋਲ ਹੈ ਨਹੀਂ, ਬਰਾਮਦ ਨਹੀਂ ਕੀਤੀ, ਰਿਕਵਰੀ ਨਹੀਂ ਮਿਲੀ।
ਬਰਾਮਦ ਨਹੀਂ ਕੀਤੀ ਉਹਨੇ ਜੀ, ਰਿਕਵਰੀ ਨਹੀਂ ਹੋਈ।
ਤੇ ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦਾ ਜੀ?
ਪ੍ਰਸ਼ਾਸਨ ਤੋਂ ਸਰ ਇਹੀ ਹੈ ਕਿ ਜੇ ਕੋਈ ਕੋਈ ਵੀ ਕੰਮ ਕਿਸੇ ਦਾ ਵੀ ਕਿਸੇ ਨਾਲ ਵੀ ਹੋ ਜਾਂਦਾ, 5-4 ਲੱਖ ਦੀ ਚੀਜ਼ ਵੀ ਹੁੰਦੀ ਆ, ਉਹ ਵੀ ਸਰਕਾਰ ਪੂਰਾ ਜ਼ੋਰ ਲਾ ਦਿੰਦੀ ਹੈ ਕਿ ਲੱਭਣਾ। ਮੇਰੀ 15, 18, 19, 20 ਲੱਖ ਦੀ ਚੀਜ਼ ਆ, ਉਹਦਾ ਮਤਲਬ ਇੰਨਾ ਨੁਕਸਾਨ ਨੂੰ ਕੋਈ ਮੈਂ ਕਿਹਦੇ ਕੋਲ ਜਾਵਾਂ ਜੀ?
ਜਿਹੜੇ ਵਿਅਕਤੀ ਤੁਸੀਂ ਕਹਿੰਦੇ ਜਿੱਥੇ ਤੁਹਾਨੂੰ ਸ਼ੱਕ ਸੀ ਵੀ ਇਸ ਬੰਦੇ ਨੇ ਚੱਕਿਆ ਹੈ, ਜੇਸੀਬੀ ਚੱਕੀ ਹੈ, ਕੀ ਉਹ ਕੰਮ ਕਰ ਉਹੀ ਚਲਾਉਂਦਾ ਸੀ ਇਸ ਨੂੰ?
ਉਹ ਚਲਾਉਂਦਾ ਸੀ ਮੇਰੇ ਕੋਲ ਪਹਿਲਾਂ।
ਕਿੰਨੇ ਚਿਰਾਂ ਤੋਂ ਕੰਮ ਕਰਦਾ ਤੁਹਾਡੇ ਨਾਲ?
ਉਹ ਤਕਰੀਬਨ 3-4 ਮਹੀਨੇ ਤੋਂ ਮੇਰੇ ਕੋਲ ਇੱਥੇ ਕੰਮ ਕਰਦਾ।
ਉਹਦੇ ਡਾਕੂਮੈਂਟ ਦਾ ਮਸ਼ੀਨ ਤੇ ਤੁਹਾਡੇ ਕੋਲ ਹੀ ਹੋਣੇ ਕਿ ਉਹ ਵੀ ਉਹਦੇ ਕੋਲ ਹੀ ਸੀ?
ਮਸ਼ੀਨ ਦੀ ਨਹੀਂ, ਮੇਰੇ ਕੋਲ ਹੈਗੀ ਆ ਜੀ, ਉਹਦੀ ਜਿਹੜੀ ਆਰਸੀ ਹੈ ਮੇਰੇ ਕੋਲ ਹੈਗੀ ਆ।
ਆਰਸੀ ਤੋਂ ਬਗੈਰ ਤਾਂ ਨਾ ਉਹ ਵੇਚ ਸਕਦਾ, ਨਾ ਉਹ ਕਿਤੇ ਦੇ ਸਕਦਾ ਕਿਰਾਏ ਤੇ।
ਇਹ ਤਾਂ ਸਰਕਾਰ ਨੂੰ ਜਾਂ ਪ੍ਰਸ਼ਾਸਨ ਨੂੰ ਪਤਾ ਹੋਊਗਾ ਵੀ ਕੀ ਅੱਗੋਂ ਕੀ ਕਰ ਸਕਦਾ ਕੀ ਨਹੀਂ।
ਤੁਹਾਡੀ ਜੇਸੀਬੀ ਦੀ ਇੰਸ਼ੋਰੈਂਸ ਹੈ ਨਹੀਂ ਸੀ?
ਨਹੀਂ, ਇੰਸ਼ੋਰੈਂਸ ਨਹੀਂ ਸੀ।
ਇੱਕ ਨਾ ਅੱਜ ਰੈਸਟ ਹਾਊਸ ਦੇ ਵਿੱਚ ਇੱਕ ਬੰਦੇ ਨੇ ਪ੍ਰੈਸ ਕਾਨਫਰੰਸ ਕੀਤੀ, ਹਰਮੇਸ਼ ਲਾਲ ਆ ਪਿੰਡ ਸਰਹਾਲੀ ਦਾ। ਉਹਨੇ ਕਿਹਾ ਵੀ ਲਾਸਟ ਈਅਰ ਮੇਰੀ 2024 ਸਤੰਬਰ ਦੇ ਵਿੱਚ ਮੇਰੀ ਜੇਸੀਬੀ ਇੱਥੋਂ ਚੋਰੀ ਹੋਈ ਸੀ, ਜਿਹਦੀ FIR ਵੀ ਲਾਂਚ ਹੋਈ, ਦਰਜ ਕੀਤੀ ਗਈ ਸੀ 27 ਸਤੰਬਰ ਨੂੰ, ਪਰ ਉਹਦੀ ਨਾ ਤਾਂ ਰਿਕਵਰੀ ਹੋਈ ਅਵਤੀ ਤੇ ਨਾ ਉਹਨੂੰ ਕੋਈ ਪਤਾ ਲੱਗਦਾ ਪਿਆ।
ਹਾਂਜੀ, 27/9/2024 ਨੂੰ 217 ਨੰਬਰ FIR ਜਿਹੜੀ ਉਹ ਚੋਰੀ ਦੀਆਂ ਧਾਰਾਵਾਂ ਦੇ ਤਹਿਤ ਥਾਣਾ ਸਿਟੀ ਫਗਵਾੜਾ ਬਰਬਿਆਨ ਹਰਮੇਸ਼ ਲਾਲ ਪੁੱਤਰ ਪੂਰਨ ਚੰਦ ਵਾਸੀ ਸਰਹਾਲੀ ਥਾਣਾ ਸਦਰ ਜਲੰਧਰ ਦੇ ਬਿਆਨਾਂ ਤੇ ਦਰਜ ਹੋਈ ਸੀ, ਜਿਸ ਵੱਲੋਂ ਆਪਣੇ ਬਿਆਨ ਵਿੱਚ ਦੱਸਿਆ ਗਿਆ ਸੀ ਕਿ 24/9/2024 ਨੂੰ ਉਸਨੇ ਆਪਣੀ ਜਿਹੜੀ ਜੇਸੀਬੀ ਆ ਆਪਣੇ ਆਪਰੇਟਰ ਮਨੀ ਰਾਮ ਪੁੱਤਰ ਹਰੀਰਾਮ ਵਾਸੀ ਮਾਨਾਵਾਲੀ ਫਗਵਾੜਾ, ਉਹਦੀ ਜਿਹੜੀ ਜੇਸੀਬੀ ਆ ਉਹ ਰੈਸਟ ਹਾਊਸ ਫਗਵਾੜਾ ਦੇ ਵਿੱਚ ਉਹ ਲਗਵਾਈ ਸੀ। ਜਿਸ ਤੋਂ ਬਾਅਦ ਉਸਨੇ ਆਪਣੇ ਅਗਲੇ ਸ਼ਾਮ ਜਾ ਕੇ ਦੇਖਿਆ ਤਾਂ ਉਹਦੀ ਜਿਹੜੀ ਜੇਸੀਬੀ ਆ ਉਸ ਰੈਸਟ ਹਾਊਸ ਦੇ ਵਿੱਚ ਖੜੀ ਨਹੀਂ ਸੀ ਐਂਡ ਉਸ ਦੇ ਬਿਆਨਾਂ ਤੇ FIR ਦਰਜ ਹੋਣ ਤੋਂ ਬਾਅਦ ਜਿਹੜੀ ਕਾਰਵਾਈ ਕਰਦੇ ਹੋਏ ਮਨੀ ਰਾਮ ਜੋ ਉਸ ਦਾ ਆਪਰੇਟਰ ਸੀ ਉਹਨੂੰ ਗ੍ਰਿਫਤਾਰ ਕੀਤਾ ਗਿਆ ਸੀ। ਗ੍ਰਿਫਤਾਰ ਕਰਨ ਤੋਂ ਬਾਅਦ ਉਹਦੀ ਜਿਹੜੀ ਪ੍ਰੋਪਰਲੀ ਪੁੱਛਗਿੱਛ ਕੀਤੀ ਗਈ ਸੀ। ਉਹਦੀ ਜਿਹੜੀ ਗ੍ਰਿਫਤਾਰੀ ਆ 27/11/2024 ਨੂੰ ਉਹਨੂੰ ਹਸਬ ਜਾਬਤਾ ਅਨੁਸਾਰ ਗ੍ਰਿਫਤਾਰ ਕੀਤਾ ਗਿਆ। ਪੁੱਛਗਿੱਛ ਤੋਂ ਬਾਅਦ ਉਹਨੂੰ ਜੇਸੀਬੀ ਬਾਰੇ ਸਾਰੀ ਗੱਲਬਾਤ ਪੁੱਛੀ ਗਈ, ਲੇਕਿਨ ਹਜੇ ਤੱਕ ਸਫਾ ਮਿਸਲ ਤੇ ਉਹਨੇ ਜਿਹੜੀ ਆ ਜੇਸੀਬੀ ਉਹ ਰਿਕਵਰ ਨਹੀਂ ਕਰਵਾਈ ਹੈ। ਰਿਕਵਰੀ ਨਾ ਹੋਣ ਤੇ ਉਹਦੀ ਜਿਹੜੀ ਆ ਬਣਦੀ ਧਾਰਾਵਾਂ ਦੇ ਤਹਿਤ ਜਿਹੜੀ ਉਹ ਮੁਕੱਦਮਾ ਦੇ ਵਿੱਚ ਵਾਧਾ ਜੁਰਮ ਕੀਤਾ ਗਿਆ ਹੈ। ਇਸ ਤੋਂ ਇਲਾਵਾ ਜਿਹੜੇ ਹਰਮੇਸ਼ ਲਾਲ ਨੇ, ਇਹ ਮੇਰੇ ਕੋਲ ਪਰਸਨਲੀ ਰਿਕੁਐਸਟ ਲੈ ਕੇ ਆਏ ਸੀ ਕਿ ਵੀ ਜੇ ਜੇਸੀਬੀ ਮੇਰੀ ਰਿਕਵਰ ਹੋ ਸਕਦੀ ਹੈ ਤਾਂ ਤੁਸੀਂ ਕਾਈਂਡਲੀ ਮੇਰੀ ਹੈਲਪ ਕਰੋ। ਇਹਨਾਂ ਦੇ ਇਸ ਚੀਜ਼ ਨੂੰ ਦੇਖਦੇ ਹੋਏ ਅਸੀਂ ਉਸ ਜਗ੍ਹਾ ਦਾ ਟਾਵਰ ਡੰਪ ਜਿਹੜਾ ਉਹ ਚੁਕਵਾਇਆ ਹੈ ਐਂਡ ਉਹਦੀਆਂ ਜਿੰਨੀਆਂ ਵੀ ਸਾਨੂੰ ਸ਼ੱਕੀ ਬੰਦਿਆਂ ਦੇ ਉਹਨੇ ਨਾਮ ਦੱਸੇ ਨੇ, ਉਹਨਾਂ ਨੂੰ ਅਸੀਂ ਇੱਕ ਵਾਰ ਪਹਿਲਾਂ ਵੀ ਪੁੱਛਗਿੱਛ ਕਰ ਚੁੱਕੇ ਹਾਂ ਐਂਡ ਟਾਵਰ ਡੰਪ ਜੋ ਸਾਡੀ ਟੈਕਨੀਕਲ ਐਨਾਲਿਸਿਸ ਹੋਣ ਤੋਂ ਬਾਅਦ ਜੇ ਸਾਨੂੰ ਉਹਨਾਂ ਦੇ ਵਿੱਚ ਵੀ ਕੋਈ ਚੀਜ਼ ਮਿਲਦੀ ਹੈ ਜੀ ਕਿ ਹਾਂ ਇਹਦੀ ਜੇਸੀਬੀ ਰਿਕਵਰ ਹੋ ਸਕਦੀ ਹੈ, ਤਾਂ ਅਸੀਂ ਡੈਫੀਨੇਟਲੀ ਉਸ ਚੀਜ਼ ਦੀ ਪੂਰੀ ਕੋਸ਼ਿਸ਼ ਕਰਾਂਗੇ।